ਕਹਿੰਦਾ ਮਹਾ ਅੱਜ ਗਿਆ ਵਾ ਤੇ ਘਰਾਂ ਤੋਂ।
ਇੱਧਰ ਨੂੰ ਆ ਜਾਓ ਜੀ ਪਿੱਛੇ ਇਹਦੇ ਕਰ ਸੀ।
ਮੁਬਾਰਕਾਂ ਵੀ ਸਾਰਿਆਂ ਨੂੰ।
ਆ ਪਿੱਛੇ ਨੂੰ ਜੋ ਮਾੜਾ ਜਿਹਾ ਤਾਰ। ਠੀਕ ਹੈ ਜੀ। ਹਾਂਜੀ ਐਮਐਲਏ।
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਕਿ ਪਰ ਦੇਰ ਆਏ ਦਰੁਸਤ ਆਏ। ਹੁਣ ਜਿਹੜਾ ਇਸ ਦਾ ਕੰਮ ਸ਼ੁਰੂ ਹੋ ਰਿਹਾ ਔਰ ਇਹ ਤਕਰੀਬਨ ਸੱਤ ਛੇ ਸੱਤ ਕਿਲੋਮੀਟਰ ਲੰਬੀ ਸੜਕ ਹੈ। ਇੱਥੋਂ ਸ਼ੁਰੂ ਹੋ ਕੇ ਇਹ ਫਿਰ ਕੰਦੋਲਾ, ਉਹਦੇ ਬਾਅਦ ਨਹਿਰ ਦੇ ਨਾਲ ਜਿਹੜੀ ਹੈਗੀ ਹੈ ਜਾਏਗੀ ਔਰ ਛੇ ਕਰੋੜ ਤੋਂ ਵੱਧ ਦਾ ਜਿਹੜਾ ਹੈਗਾ, ਤਕਰੀਬਨ ਛੇ ਕਰੋੜ ਪਲੱਸ ਜਿਹੜਾ ਪੈਸਾ ਇਸ ਤੇ ਲੱਗਣਾ ਔਰ ਇਹ ਛੇ ਮਹੀਨੇ ਛੇ ਮਹੀਨੇ ਦੇ ਅੰਦਰ ਅੰਦਰ ਇੱਕ ਵਧੀਆ ਸੜਕ ਬਣਾ ਕੇ ਦੇਵਾਂਗੇ ਜੋ ਕਿ ਬਹੁਤ ਲੰਮੇ ਸਮੇਂ ਤੱਕ ਜਿਹੜੀ ਚੱਲੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਪੁਰਾਣੀਆਂ ਸਰਕਾਰਾਂ ਉਹ ਤਾਂ ਰੇਤਾ ਬਜਰੀ ਖਾ ਜਾਂਦੀਆਂ ਸੀ, ਲੇਕਿਨ ਹੁਣ ਸਾਨੂੰ ਐਸੇ ਸ਼ੌਂਕ ਹੈ ਨਹੀਂ। ਇਸ ਕਰਕੇ ਜੋ ਵੀ ਮਟੀਰੀਅਲ ਆਣਾ, ਇਮਾਨਦਾਰੀ ਨਾਲ ਜਿਹੜਾ ਸੜਕ ਬਣਨੀ ਇੱਕ ਵਧੀਆ, ਜਿਹੜੀ ਆਪਣੇ ਜਿਵੇਂ ਪਹਿਲਾਂ ਵੀ ਤੁਸੀਂ ਦੇਖਿਆ ਕਿ ਜਦੋਂ ਦੀ ਸਰਕਾਰ ਬਣੀ ਹੈ, ਬਹੁਤ ਵਧੀਆ ਕੰਮ ਜਿਹੜੇ ਹੈ ਸਰਕਾਰ ਨੇ ਕੀਤੇ ਆ ਔਰ ਤਰੱਕੀ ਦੀ ਰਾਹ ਤੇ ਹੈ। ਸੋ ਮੈਂ ਇਲਾਕਾ ਨਿਵਾਸੀ ਆਪਣੇ ਚਮਕੌਰ ਸਾਹਿਬ ਔਰ ਨਾਲ ਦੇ ਸਾਰੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਇਹ ਜਿਹੜਾ ਅੱਜ ਕੰਮ ਸ਼ੁਰੂ ਹੋ ਰਿਹਾ ਔਰ ਸਾਡੇ ਜੇਈ ਸਾਹਿਬ ਤੇ ਸਾਰੀ ਟੀਮ ਇੱਥੇ ਪਹੁੰਚੀ ਹੋਈ ਹੈ ਔਰ ਆਸ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਜਿਹੜੀ ਹੈਗੀ ਹੈ ਤੁਹਾਨੂੰ ਸਮਰਪਿਤ।
ਇਹ ਸਰ ਸੜਕ ਕਿੰਨੇ ਕਿਲੋਮੀਟਰ ਤੇ ਚੌੜੀ ਵੀ ਹੋ ਰਹੀ ਹੈ ਕਿ ਇੰਨੀ ਜਿੰਨੀ ਪਹਿਲਾਂ ਹੀ ਉਨੀ ਬਣ ਰਹੀ ਹੈ ਜੀ?
ਇਹ ਹਾਂਜੀ, ਇਹ ਜਿਹੜੀ ਹੈਗੀ ਹੈ ਤਕਰੀਬਨ ਛੇ ਛੇ ਕਿਲੋਮੀਟਰ ਤੋਂ ਵੱਧ ਦੀ ਹੈਗੀ ਹੈ ਔਰ ਇਹ ਅਠਾਰਾਂ ਅਠਾਰਾਂ ਫੁੱਟੀ ਚੌੜੀ ਵੀ ਕਰ ਰਹੇ ਹਾਂ, ਅਠਾਰਾਂ ਫੁੱਟੀ ਕਰ ਰਹੇ ਹਾਂ।
ਹਾਂਜੀ,
ਅਠਾਰਾਂ ਫੁੱਟੀ ਕਰ ਰਹੇ।
ਤੇ ਬਿਲਕੁਲ ਅ, ਵਧੀਆ, ਇਹ ਬੜੀ ਦੇਰ ਤੋਂ ਸਮੱਸਿਆ ਸੀ, ਇਹਨੂੰ ਹੱਲ ਹੋ
ਤੁਸੀਂ ਵੀ ਅੱਗੇ ਚੱਲੋ। ਹਲੋ, ਹਾਂਜੀ ਜੀ ਸਾਹਿਬ, ਇਹ ਤੁਹਾਡਾ ਇਹ ਜਿਹੜੀ ਛੇ ਕਿਲੋਮੀਟਰ ਦੀ ਸੜਕ ਹੈ, ਕਿੰਨੇ ਸਮੇਂ 'ਚ ਔਰ ਕਿੰਨਾ ਮਟੀਰੀਅਲ ਪੈਣਾ ਜੀ ਇਹਦੇ 'ਚ?
ਇਹ ਜਿਹੜੀ ਸੜਕ ਹੈਗੀ ਆ, ਇਹ ਆਪਣੀ ਛਿਆਹਠ ਸੌ ਤੀਹ ਮੀਟਰ ਹੈ, ਸਾਢੇ ਛੇ ਕਿਲੋਮੀਟਰ ਤੋਂ ਉੱਪਰ ਹੈਗੀ ਆ।
ਜੀ। ਜੀ।
ਇਹਦੇ ਵਿੱਚ ਜਿਹੜੀ ਸਟੇਟ ਲੈਂਥ ਹੈਗੀ ਆ, ਇੱਥੋਂ ਸਿੱਧਾ ਅ, ਸੈਦਪੁਰ ਦੇ ਮੋੜ ਤੱਕ ਜਾਂਦੀ ਆ, ਫਿਰ ਕੰਦੋ ਟੱਪਰੀਆਂ, ਕੰਧੋਲਾ ਤੇ ਨਹਿਰ ਤੱਕ ਜਾਂਦੀ ਹੈਗੀ ਆ।
ਜੀ ਜੀ।
ਇਹ ਆਲਰੇਡੀ ਅਠਾਰਾਂ ਫੁੱਟ ਬਣੀ ਹੋਈ ਆ।
ਜੀ।
ਇਹ ਸੜਕ ਦੇ ਵਿੱਚ ਆਪਾਂ ਨੇ ਇੱਕ ਪੂਰੀ ਲੇਅਰ ਪੱਥਰ ਦੀ ਪਾਣੀ ਹੈਗੀ ਆ ਤੇ ਦੋ ਲੇਅਰਾਂ ਆਪਾਂ ਲੁੱਕ ਦੀਆਂ ਪਾਣੀਆਂ ਹੈਗੀਆਂ ਤੇ ਇਹ ਇਹ ਪਹਿ- ਪਹਿਲਾਂ ਇਸ ਤੋਂ ਪਹਿਲਾਂ ਵੀ ਇਹਦਾ ਟੈਂਡਰ ਹੋ ਜਾਣਾ ਸੀ, ਪਰ ਜਿਉਂ ਕਿ ਇੱਥੇ ਹਾਈਵੇ ਬਣ ਰਿਹਾ ਸੀ, ਉਹਦੇ ਕਰਕੇ ਟਿੱਪਰ ਬਹੁਤ ਚੱਲਣ ਲੱਗ ਗਏ ਆ, ਤਾਂ ਕਰਕੇ ਥੋੜੀ ਜਿਹੀ ਕੁਝ ਦੇਰੀ ਹੋਈ ਆ।
ਜੀ। ਜੀ। ਜੀ।
ਤੇ ਇਹਦੇ ਪ- ਸੜਕ ਦੇ ਵਿੱਚ ਦੋ ਪਿੰਡਾਂ ਦੀਆਂ ਫੇਰਨੀਆਂ ਹੈਗੀਆਂ, ਅਹ ਪਿੰਡ ਟੱਪਰੀਆਂ ਹੋ ਗਿਆ, ਪਿੰਡ ਕੰਧੋਲਾ ਹੋ ਗਿਆ। ਉਹ ਜਿੱਦਾਂ ਕਿ ਨਾਰਮਲ ਇੱਕ ਲੇਅਰ ਲੁੱਕ ਦੀ ਪੈਂਦੀ ਹੈਗੀ ਆ, ਉਹ ਪੱਥਰ ਜੋ ਪੱਥਰ ਜਿੱਥੇ ਜ਼ਰੂਰਤ ਹੋਈ ਉੱਥੇ ਪੈ ਰਹੀ ਆ, ਪਰ ਜਿਹੜੀ ਸਟੇਟ ਲੈਂਥ ਆ, ਇਹਦੇ 'ਚ ਪੂਰੇ 'ਚ ਪੱਥਰ ਪੈ ਰਹੀ ਹੈਗੀ ਆ। ਤੇ ਇਹ ਛੇ ਮਹੀਨੇ ਦਾ ਕੰਮ ਆ ਜੀ।
ਸਰ ਠੀਕ ਹੈ ਸਰ, ਜਦੋਂ ਕਾਂਗਰਸ ਸਰਕਾਰ ਦੇ ਵਿੱਚ ਕਾਂਗਰਸ ਸਰਕਾਰ ਦੇ ਵਿੱਚ ਸੜਕ ਬਣੀ ਸੀ, ਉਸ ਸਮੇਂ ਮਟੀਰੀਅਲ ਨੂੰ ਲੈ ਕੇ ਸੰਧੂਆਂ ਦੇ ਪਿੰਡ ਵਾਸੀਆਂ ਵੱਲੋਂ ਇੱਕ ਵਾਰ ਤੁਸੀਂ ਵੀ ਜਦੋਂ ਉਸ- ਇੱਥੇ ਹੀ ਸੀਗੇ ਜੁਆਇਨ, ਕਾਫੀ ਬਾਲ ਨੂੰ ਲੈ ਕੇ, ਮਟੀਰੀਅਲ ਨੂੰ ਲੈ ਕੇ ਰੌਲਾ ਹੋਇਆ ਸੀ। ਹੁਣ ਮਟੀਰੀਅਲ ਤਾਂ ਕੋਈ ਉਹਦੇ ਚ ਨਹੀਂ?
ਨਹੀਂ, ਮਟੀਰੀਅਲ ਦੀ ਕੋਈ ਦਿੱਕਤ ਨਹੀਂ ਹੈ। ਜਦੋਂ ਵੀ ਸੜਕ ਕੋਈ ਨਵੀਂ ਬਣਦੀ ਹੈ ਤੇ ਉਹ ਕੁਛ ਥੋੜੀ ਜਿਹੀ ਅ, ਕੋਈ ਹੋ ਜਾਂਦਾ ਵੀ ਦਬ ਜਾਂਦੀ ਹੈ ਸਾਈਡਾਂ ਤੋਂ।
ਜੀ। ਜੀ।
ਇਹ ਨਹੀਂ ਹੈ, ਹੁਣ ਆਲਰੇਡੀ ਉਹ ਪੂਰੀ ਕੰ- ਇਹ ਕੰਪੈਕਟ ਹੋ ਚੁੱਕੀ ਹੈ, ਆਲਰੇਡੀ ਐਗਜ਼ਿਸਟ ਕਰੀ ਕਰ ਚੁੱਕੀ ਹੈ। ਇਹਦੇ ਵਿੱਚ ਕੋਈ ਚਾਂਸ ਨਹੀਂ ਕੁਛ ਹੋਣ ਦਾ।
ਠੀਕ ਹੈ।
ਆ ਦੇਖਿਓ ਜੀ।
ਲਓ।